ਮੀਟ ਸਨੋਵਰ ਹੋਣਾ ਦੀ ਦਾਦੀ ਕੀ ਲੈਣ ਆਈ ਆ ਬੀਬੀ?
ਖਰੋੜੇ।
ਕਿਹਦੇ ਲਈ?
ਕੀਰਤਨ ਲਈ।
ਗੁਰਕੀਰਤ ਤੇ ਸਨੋਵਰ ਨੂੰ ਖਰੋੜੇ ਖਵਾਈ ਜਾਂਦੇ, ਐਵੇਂ ਨੀ ਇਹਨਾਂ ਨੇ ਢਿੱਡ ਛੱਡੇ। ਕੰਮ ਕਰਨ ਵਾਲੇ ਲੜਕੇ ਦੀ ਲੋੜ ਆ, ਚੱਲਾਂ ਪੁੱਛਣ?
ਮੈਂ ਲੋੜਾ ਕੰਮ ਕਰਦੇ ਮੁੰਡੇ ਦੀ ਰੱਖਣਾ, ਚਲੋ ਆ ਗਿਆ। ਕਰਾਓ ਕੰਮ, ਕੀ ਕਰਾਉਣਾ?
ਇਹਦੇ ਆ ਕਈਆਂ ਦੇ ਆ ਸੌ ਜਿਹਾ ਰਹਿੰਦਾ ਏ।
ਭੁੱਲ ਗਿਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਦੂਜੇ ਤਾਂ ਇਹ ਦੋ ਲੇਬਰ ਵਾਲੇ ਤਾਂ ਆਉਣੇ।
ਇਹ ਇੰਨੀ ਚਾਹ ਕਿਹਦੇ ਲਈ?
ਸਾਡੇ ਲਈ।
ਬੰਦੇ ਉੱਥੇ ਥੋੜੇ ਆ।
ਚੰਗਾ।
ਵੀਰੇ, ਤੂੰ ਮੱਝ ਵੇਖ ਲਈ, ਉਹਨਾਂ ਨੇ ਮੈਨੂੰ ਲੱਗਦਾ ਚੋਈ ਨਹੀਂ ਦੁੱਧ ਵਾਲਿਆਂ ਨੇ।
ਉਹਦੇ ਪੈਸੇ ਦਾ ਦੱਸੋ। ਅੰਮੂ ਨੂੰ ਕਦੇ
ਉਹ ਦੀਦੀ ਨੂੰ ਪਾਥੀਆਂ ਦਾ ਵੀ ਕਹਿ ਦੇਣਾ ਇਹ।
ਠਹਿਰ ਜਾ, ਹਜੇ ਉਹਦੇ ਤੋਂ ਲੈ ਕੇ ਚੱਲੇ।
ਕਹਿ ਦੇਣਾ ਦੀਦੀ ਨੂੰ।
ਪਾਥੀਆਂ ਦਾ।
ਪੈਸੇ ਪਾਉਂਗੀ ਨਾ।
ਕਿਵੇਂ, ਕੀ ਕਹਿਣਾ?
ਇਹਦਾ ਜਿਹੜਾ ਤੂੰ ਪਿੰਜਰਾ ਨਹੀਂ ਦਿੱਤਾ, ਉਹ ਕੁੱਕੜ ਦਾ
ਹਾਂ,
ਭਾਜੋ ਭਾਜੋ ਸਭ ਦੁਪਹਿਰੇ ਸਹੀ।
ਹਾਂ।
ਮੇਰਾ ਜੀ ਕਰੇ ਰਾਤੀ ਸੋਮਵਾਰ ਤੇ ਕੁੱਕੜ ਹੀ ਲੈ ਜਾ ਕੱਢ ਕੇ ਇਹਦਾ।
ਤੇ ਐਂ ਕਰਦੇ ਆ, ਪਕੜ ਲੈ ਆਉਂਦੇ, ਪਿੰਜਰਾ ਖਾਲੀ ਕਰ ਦਿੰਨੇ।
ਸੋਹਣਾ ਬੜਾ ਲੱਗੇ ਰਾਤੀ ਖੜਾ ਵਿੱਚ ਹਨਾ।
ਪਿੰਜਰਾ ਹੀ ਰਹਿ ਜੇ, ਕੁੱਕੜ ਆਪਾਂ।
ਤੇ ਕਿਉਂਕਿ ਇਹ 'ਚ ਆਟੋ ਮੋਡ ਹੈਗੇ ਸਾਰੇ, ਆਪੇ ਫਲਾਈ ਕਰ ਲੈਂਦਾ ਇਹ। ਤੇ ਵੀਡੀਓ ਬਣਾਉਣ ਵਾਲਾ ਬੰਦਾ ਹੋਵੇ ਨਾ ਘੈਂਟ, ਤੇ ਕਮੈਂਟ ਕਰਿਓ ਯਾਰ, ਆਪਾਂ ਖਰਚਾ ਪਾਣੀ ਉਹਦਾ ਜੋ ਬਣਿਆ ਉਹ ਐਸੀ ਕਰਿਓ ਸੱਚ, ਜ਼ਰੂਰ ਦਵਾਂਗੇ। ਖਰਚਾ ਪਾਣੀ ਜੋ ਹੋਊਗਾ ਉਹਦਾ ਦਿਹਾੜੀ ਦਾ ਆਪਾਂ ਜ਼ਰੂਰ ਦਵਾਂਗੇ। ਮੀਟ ਸਨੋਵਰ ਹੋਣਾ ਦੀ ਦਾਦੀ ਕੀ ਲੈਣ ਆਈ ਆ ਬੀਬੀ?
ਖਰੋੜੇ।
ਕਿਹਦੇ ਲਈ?
ਕੀਰਤਨ ਲਈ।
ਗੁਰਕੀਰਤ ਤੇ ਸਨੋਵਰ ਨੂੰ ਖਰੋੜੇ ਖਵਾਈ ਜਾਂਦੇ, ਐਵੇਂ ਨੀ ਇਹਨਾਂ ਨੇ ਢਿੱਡ ਛੱਡੇ। ਜ਼ਿਆਦਾ ਇਹਨਾਂ ਦੇ ਸਰੀਰ ਤੇ ਵਾਲ ਦਾ ਕਾਰਨ ਆ ਖਰੋੜੇ ਆ। ਡਾਈਟ ਇਹਨਾਂ ਦੀ ਬਹੁਤ ਹੀ ਜ਼ਿਆਦਾ ਤਗੜੀ ਆ। ਦੇਖ ਲੈ ਮੰਮੀ, ਖਰੋੜੇ। ਆਪਾਂ ਨਹੀਂ ਖਰੋੜੇ ਖਾਣੇ। ਖਰੋੜੇ ਕਿਵੇਂ ਬਣਦੇ, ਬਣਾਉਣੇ ਉਹਦੇ?
ਖਰੋੜੇ ਆਉਂਦੇ ਨਾ ਦੇ ਉੱਤੋਂ ਵਾਲ ਲਾਹ ਕੇ ਨਾ ਇਹਨਾਂ ਨੇ ਧਰ ਦਿੱਤੇ ਸਵੇਰ ਤੋਂ।
ਅੱਛਾ।
ਪੰਜ ਵਜੇ ਤੱਕ ਰਿੱਝੀ ਜਾਂਦੇ ਆ।
ਪੰਜ ਵਜੇ ਤੱਕ।
ਹੋਰ ਵਿੱਚ ਲੂਣ ਪਾ ਲਈ, ਕਾਲੀ ਮਿਰਚ ਪਾ ਲਈ।
ਖਰੋੜੇ ਖਾਂਦੇ ਮੁੰਡੇ, ਖਰੋੜੇ ਬੱਲਾਂ ਦੇ ਖਰੋੜੇ, ਬੱਲ ਪਰਿਵਾਰ ਖਰੋੜਿਆਂ ਵਾਲਾ ਵੱਜਦਾ ਹੈ। ਕੰਮ ਕਰਨ ਵਾਲੇ ਲੜਕੇ ਦੀ ਲੋੜ ਆ, ਚੱਲਾਂ ਪੁੱਛਣ?
ਪਹਿਲਾ ਦਿਨ ਅੱਜ।
ਚੱਲ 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 ਚੱਲ, ਪਹਿਲਾ ਦਿਨ ਅੱਜ। ਇੱਧਰ ਪੁੱਛ।
ਮੈਂ ਲੋੜਾ ਕੰਮ ਕਰਦੇ ਮੁੰਡੇ ਦੀ ਰੱਖਣਾ, ਚਲੋ ਆ ਗਿਆ। ਕਰਾਓ ਕੰਮ, ਕੀ ਕਰਾਉਣਾ?
ਇਹਨਾਂ ਪਰਾਂ ਨੂੰ ਆਹ ਜਿਹੜਾ ਮਾਰਿਆ ਸਾਡੀ ਰੂੜੀ ਤੇ। ਬਾਈ, ਸ਼ੈੱਡ ਦਾ ਕੰਮ ਸ਼ੁਰੂ ਹੋ ਚੁੱਕਾ। ਕਿਵੇਂ ਭਾਈ? ਆ ਮੜੀਆਂ ਬਾਹਾਂ ਵਿਖਾ ਦੇ, ਚੱਕ ਦੇ ਬਾਹਾਂ। ਇਹਨੇ ਐ ਕਰਦੇ ਸਿੱਧੀਆਂ ਕਰੀ ਐ। ਇਹ ਹੱਸਣ ਵਾਲੀ ਗੱਲ ਨਹੀਂ ਕਿ ਇਹ ਕੁਦਰਤੀ ਤੌਰ ਤੇ ਇਹਦੇ ਨਾਲ। ਤੇ ਆ ਬਈ ਕੌਣ ਦੇ ਗਾਣਾ ਇੱਟ ਵੀ ਫੜਾ ਦੇ ਨਾਲ ਪਹਿਲਾਂ। ਚਲੋ ਜੀ, ਆਉਣ ਦੋ, ਆਉਣ ਦੋ, ਆਉਣ ਦੋ।
ਫੁਕਰਾ ਸਮੇਂ ਦੀ ਆ ਕੇਰ ਸਮਾਂ ਕਰੇ ਮੇਰੀ ਕੇਰ, ਮੈਂ ਆਉਣਾ ਕਿਆ ਨਹੀਂ ਜ਼ਿੰਦਗੀ ਚ ਫੇਰ ਓਏ।
ਇਹ ਤਾਂ ਪਹਿਲਾਂ ਵੀ ਸੁਣਾਇਆ।
ਫੁਕਰੀਆਂ ਵਾਲੇ ਬੰਦੇ ਹੋ ਜਾਂਦੇ ਫੇਲ ਓਏ, ਫੁਕਰੀਆਂ ਵਾਲੇ ਬੰਦੇ ਹੋ ਜਾਂਦੇ ਫੇਲ ਓਏ, ਕਿੰਨਾਂ ਤਿਲਾਂ ਵਿੱਚ ਰਹਿਣਾ ਜਾਂਦਾ ਤੇਲ ਓਏ।
ਆਡੀਅੰਸ
ਇੱਕ ਵਾਰੀ ਹੋ
ਇੱਕ ਵਾਰੀ ਹੋਰ, ਵਾਹ ਆ
ਕਰਾਂ ਸਮੇਂ ਦੀ ਆ ਕੇਰ ਸਮਾਂ ਕਰੇ ਮੇਰੀ ਕੇਰ, ਮੈਂ ਗਾਉਣਾ ਕਿਆ ਨਹੀਂ ਜ਼ਿੰਦਗੀ ਚ ਫੇਰ ਓਏ।
ਵਾਹ ਜੀ ਵਾਹ।
ਇੱਕ ਵਾਰੀ ਹੋਰ।
ਹਾਂਜੀ, ਜਾਣਦੇ ਤੁਸੀਂ ਇਹ ਬੰਦੇ ਨੂੰ? ਜਾਣਦੇ ਤੁਸੀਂ?
ਹਾਂਜੀ।
ਕੌਣ ਆਏ?
ਗੋਰਾ ਚੱਕ।
ਨਹੀਂ, ਗੋਰਾ ਚੱਕ ਵਾਲਾ, ਗੋਰਾ ਨੂਰਪੁਰ ਵਾਲਾ। ਦੱਸਿਆ ਕਰ ਓਏ ਗੋਰੇ, ਉਹਨਾਂ ਦੱਸੀ ਕੀ ਆ ਨਾਂ ਤੇਰਾ?
ਹੋ ਮੇਰੇ ਅੱਗੇ ਪਿੱਛੇ ਰਹਿੰਦੇ ਆਏ ਸੂਟਰ ਨਹੀਂ, ਮੇਰਾ ਚੱਲਦਾ ਦਿਮਾਗ ਜਿਵੇਂ ਚੱਲਿਆ ਕੰਪਿਊਟਰ ਨਹੀਂ।
ਓਏ
ਉੱਪਰਾਂ ਵਾਲੇ ਤਾਂ ਰਹਿੰਦੇ ਖਬਰਾਂ ਹੀ ਘੜਦੇ, ਖਬਰੀ ਬੰਦੇ ਤਾਂ ਮੇਰੇ ਅੱਗੇ ਪਿੱਛੇ ਰਹਿੰਦੇ। ਬੰਦਿਆਂ ਤੋਂ ਮੈਨੂੰ ਡਾਊਟ ਜਿਹਾ ਰਹਿੰਦਾ ਏ, ਬੰਦਿਆਂ ਤੋਂ ਮੈਨੂੰ ਡਾਊਟ ਜਿਹਾ ਰਹਿੰਦਾ ਏ, ਇਹ ਜਿਹਾ ਕਈਆਂ ਦੇ ਆ ਸੌਟ ਜਿਹਾ ਰਹਿੰਦਾ ਏ।
ਭੁੱਲ ਗਿਆ, ਭੁੱਲ ਗਿਆ।
ਸ਼ਾਮ ਨੂੰ ਸੁਣਾਵਾਂਗੇ।
ਡਾਟ ਕਿੱਥੋਂ ਸਿੱਖਿਆ? ਡਾਟ ਦਾ ਮਤਲਬ ਕੀ ਹੁੰਦਾ? ਡਾਟ ਦਾ ਮਤਲਬ ਕੀ ਹੁੰਦਾ?
ਡਾਟ ਦਾ ਮਤਲਬ ਵੀ ਦੋਗਲਾ, ਜਿਹੜਾ ਕਿ ਨਾਲ ਦੇ ਆਹ ਕਰਦਾ ਵਾ ਠੱਗ ਕਈ ਕੋ ਡੋੜ ਬੰਦਿਆਂ ਤੋਂ ਡੋੜ ਜਿਹਾ ਰਹਿੰਦਾ ਏ।
ਸ਼ੱਕ ਹੁੰਦਾ ਹੀ।
ਇਹ ਕਈ ਕੋ ਲਿਖਣਾ ਪੈਂਦਾ ਲਿਖਾਰੀ ਬੰਦੇ ਨੂੰ, ਕੁਛ ਨਾ ਕੁਛ ਤਾਂ ਮਾੜਾ ਮੋਟਾ ਲਿਖਣਾ ਪੈਂਦਾ।
ਵੈਰੀ ਗੁੱਡ ਆਈ ਵੀ, ਵੈਰੀ ਗੁੱਡ। ਗੱਲ ਕਹੀ ਉਹ ਕਹਦੇ ਦੁਬਾਰਾ ਇੱਕ ਵਾਰੀ।
ਬਈ ਵਾਲ ਵੂਲ ਕਟਾ ਕੇ ਮਾਡਲ ਜਿਹਾ ਬਣ ਕੇ ਕਿੰਨਾ ਆਉਂਦੇ, ਫੇਰ ਵੀਡੀਓ ਬਣਾਵਾਂਗੇ।
ਆਏ ਹਾਏ ਆਏ ਆਏ ਹਾਏ ਹਾਏ, ਜਵਾਕ ਕਿੰਨੇ ਤੇਰੇ?
ਜਵਾਕ ਮੇਰੇ ਹੈਗੇ ਆ ਚਾਰ।
ਹਾਏ ਓ ਰੱਬਾ, ਕਿਤੇ ਉੱਥੇ ਹੀ ਲੱਗਾ ਰਿਹਾ ਦਿਹਾੜੀ ਤੋਂ ਬਾਅਦ।
ਹੋਰ ਇਸੇ ਕੰਮ ਤੇ ਹੀ ਸੀਗੇ।
ਹੈਂ?
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।